ਹਾਂਜੀ ਸਰੋਤਿਓ, Balle Balle Films & Records ਤੋਂ ਤੁਹਾਡਾ ਰਾਜੇਸ਼ ਚੋਪੜਾ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝ ਪਾ ਰਿਹਾ। ਦੇਖੋ ਜੀ, ਪਿੰਡਾਂ ਦਾ ਵਾਤਾਵਰਨ ਬਹੁਤ ਵਧੀਆ ਹੈ ਔਰ ਮੈਂ ਲੰਘ ਰਿਹਾ ਜੀ ਪਿੰਡ ਦੇ ਵਿੱਚੋਂ ਕਿਸੇ, ਔਰ ਦੇਖੋ ਕਿਆ ਸੋਹਣਾ। ਆਪਾਂ ਜਿਹੜਾ ਬੰਦਾ ਸਾਨੂੰ ਮਿਲੇਗਾ ਨਾ ਪਹਿਲਾਂ ਉਹਦੇ ਨਾਲ ਗੱਲਾਂ ਮਾਰ ਰਹੇ ਹਾਂ। ਪਿੰਡਾਂ ਦੇ ਬੰਦੇ ਨਾ ਜੀ ਸੁਭਾਅ ਦੇ ਬੜੇ ਵਧੀਆ, ਕੋਈ ਓਪਰਾ ਨਹੀਂ ਕਰਦੇ। ਆਹ ਖੜ੍ਹੇ ਆ ਇੱਕ ਬਾਈ ਜੀ, ਮੈਂ ਦੇਖਦਾ ਇਹਨਾਂ ਨਾਲ ਗੱਲ ਸ਼ੁਰੂ ਕਰਕੇ ਦੇਖਦਾ, ਦੇਖਿਓ ਕਿੱਦਾਂ ਗੱਲਾਂ ਬਾਤਾਂ ਹੋਈ ਜਾਣੀਆਂ ਆਪਣੀਆਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਾਈਕਲ ਲਾ ਲਾਂ ਪਹਿਲਾਂ ਮੈਂ ਸਾਈਡ ਤੇ ਯਾਰ, ਥੋੜ੍ਹਾ ਵੀਡੀਓ ਹਿੱਲ ਸਕਦਾ ਜੀ ਮਾੜਾ ਮੋਟਾ, ਕੋਈ ਐਸੀ ਗੱਲ ਨਹੀਂ। ਓਏ ਹੋਏ ਹੋਏ ਹੋਏ, ਬਹੁਤ ਸੋਹਣਾ ਜੀ ਤੁਹਾਡਾ ਪਿੰਡ, ਬੜਾ ਵਧੀਆ ਜੀ, ਨਜ਼ਾਰੇਦਾਰ।
ਭਾਜੀ, ਦਰਖਤ ਬਹੁਤ ਲੱਗੇ ਵੇ, ਬੂਟੇ ਬਹੁਤ ਹੈ ਜੀ।
ਹਾਂਜੀ?
ਦਰਖਤ ਬਹੁਤ ਹੈ ਪਿੰਡ ਵਿੱਚ, ਅੰਬ ਬਹੁਤ ਹੈ।
ਦੇਖੋ ਜੀ, ਜਿਹੜੇ ਮਰਜ਼ੀ ਬੰਦੇ ਨੂੰ, ਪਿੰਡ ਵਾਲੇ ਨੂੰ ਤੁਸੀਂ ਮਿਲ ਲਓ, ਬੜੇ ਪਿਆਰ ਨਾਲ ਗੱਲਾਂ ਬਾਤਾਂ ਹੁੰਦੀਆਂ। ਹਾਂਜੀ, ਆਪਾਂ ਨਹੀਂ ਜਾਣਦੇ, ਆਪਾਂ ਤੁਹਾਡੇ ਕੋਲ ਆ ਗਏ। ਕਿਆ ਹਾਲ ਚਾਲ? ਸੁਣ ਲਓ, ਸੁਣ ਲਓ, ਸੁਣ ਲਓ ਮਾੜਾ ਜਿਹਾ ਫੋਨ।
ਹੈਲੋ।
ਕੰਮ ਹੋ ਰਿਹਾ ਜੀ, ਆਹ ਦੇਖੋ ਮਾੜਾ ਮੋਟਾ ਸਵੇਰੇ ਸਵੇਰੇ ਲੱਗੇ ਹੋਏ ਆ ਬੰਦੇ, ਇਹ ਨਹੀਂ ਹੈ ਵੀ ਜਿਹੜਾ ਹੈ ਅਵੇਸਲੇ ਬੈਠੇ ਆ ਜਾਂ।
ਵੀਡੀਓ ਵਾਲੇ ਵੀਡੀਓ ਲੱਗਾ ਪਾਉਣ, ਚੰਗਾ ਫਿਰ, ਓਕੇ।
ਆਹ ਦੇਖੋ ਜੀ, ਕਿਆ ਹਾਲ ਚਾਲ ਹੈ ਜੀ, ਕਿਆ ਕਰ ਰਹੇ?
ਬਸ ਜੀ ਸਬਜ਼ੀ ਲਾਈ ਵੀ ਹੈ ਜੀ, ਮਿਰਚਾਂ ਹੈ, ਬੈਂਗਣ, ਕੋਈ ਆਪ ਦਾ ਸਰਜੂ, ਨਾਲੇ ਕੋਈ ਜਿਹੜਾ ਮਰਜ਼ੀ ਤੋੜ ਲੈ ਜੋ ਉਰੇ।
ਅੱਛਾ।
ਅਸੀਂ ਤਾਂ ਘਰ ਦੇ ਦੋ ਮੈਂਬਰ ਹੈ ਜੀ, ਨਿਆਣੇ ਬਾਹਰ ਹੈ।
<laughs> ਜਿਹੜਾ ਮਰਜ਼ੀ ਤੋੜ ਲੈ ਜਾਵੇ।
ਜਿਹੜਾ ਮਰਜ਼ੀ ਖਾਈ ਜਾਓ ਜੀ।
ਆਹ ਦੇਖੋ ਜੀ ਸਰੋਤਿਓ, ਕਿਆ ਵਧੀਆ ਗੱਲ ਹੈ ਵੀ ਬੀਜ ਰਹੇ ਆ, ਕੰਮ ਕਰ ਰਹੇ, ਮਿਹਨਤ ਕਰ ਰਹੇ ਆਪ। ਭਾਵਨਾ ਪਤਾ ਕਿਆ ਹੈ ਵੀ ਸਬਜ਼ੀ ਲਾਈ ਹੈ, ਬੈਂਗਣ ਲਾਏ, ਮਿਰਚਾਂ ਲਾਈਆਂ, ਆਪ ਵੀ ਵਰਤ ਲੈਂਦੇ ਆ, ਜਿਹੜਾ ਮਰਜ਼ੀ ਹੋਰ ਵੀ ਤੋੜ ਕੇ ਲੈ ਜਾ। ਦੇਖੋ ਸੜਕ ਦੇ ਉੱਤੇ ਹੀ ਹੈ ਨਾਲੇ ਆਹ, ਹਾਂਜੀ, ਔਰ ਇੱਥੇ ਹੀ ਲਾ ਦੇਣੀ ਆ। ਔਰ
ਪਿਛਲੇ ਸਾਲ ਵੀ ਬੜੀਆਂ ਮਿਰਚਾਂ ਲੱਗੀਆਂ, ਬੈਂਗਣ ਲੱਗੇ ਜੀ, ਘੀਆ, ਕੱਦੂ ਤੇ ਬਹੁਤ ਸਾਰੇ।
ਇੱਧਰ ਨੂੰ ਫੇਸ ਕਰੋ ਥੋੜ੍ਹਾ ਸੂਰਜ ਵੱਲ ਨੂੰ ਨਾ, ਲਾਈਟ ਨਹੀਂ ਪੈ ਰਹੀ। ਹਾਂ, ਹੁਣ ਪਈ ਲਾਈਟ ਪੂਰੀ ਫੇਸ ਪਰ। ਅੱਛਾ, ਇੱਧਰ ਨੂੰ ਥੋੜ੍ਹਾ, ਇੱਥੇ ਨੂੰ ਆ ਜਾਓ।
ਪਿਛਲੇ ਸਾਲ ਵੀ ਸਾਰੀ ਸਬਜ਼ੀ ਲੱਗੀ ਵੀ ਤੀ ਉਰੇ।
ਅੱਛਾ।
ਸਾਰੀ, ਸਾਰਾ ਜਿਹੜਾ ਦੇਖੋ ਉਹ ਲੈ ਜਾਂਦਾ ਜੀ ਉਰੇ, ਕੋਈ ਸਾਡੀ ਰੋਕ ਟੋਕ ਕੋਈ ਨਹੀਂ।
ਅੱਛਾ।
ਹਾਂਜੀ, ਹਾਂਜੀ, ਜਿਹੜਾ ਮਰਜ਼ੀ ਖਾਓ।
ਓ ਯਾਰ, ਬਹੁਤ ਵਧੀਆ, ਸਲੂਟ ਹੈ ਯਾਰ ਤੁਹਾਡੀ ਸੋਚ ਨੂੰ ਹੈ ਵੀ ਜਿਹੜਾ ਮਰਜ਼ੀ ਖਾਓ, ਕੋਈ ਇਸ਼ੂ ਨਹੀਂ, ਕੋਈ ਮਸਲਾ ਨਹੀਂ।
ਹਾਂਜੀ, ਹਾਂਜੀ।
ਹੈਂ, ਕੰਮ ਤੁਸੀਂ ਕਰ ਦੇਣਾ।
ਬਸ ਲਾ ਦੇਣਾ, ਲਾਤੇ ਜੀ, ਲੈ ਕੇ ਸਬਜ਼ੀਆਂ ਲਾਤੀਆਂ ਬੇਲਾਂ।
ਕਿਆ ਕਿਆ ਅੱਜ ਕੱਲ੍ਹ ਲੱਗਦਾ?
ਬੈਂਗਣ ਲਾਤੇ, ਬੈਂਗਣੀਆਂ, ਆਪਣੀਆਂ ਮਿਰਚਾਂ। ਅੱਛਾ। ਘੀਆ, ਕੱਦੂ ਤੇ ਬੇਲਾਂ ਲਾਤੀਆਂ ਜੀ, ਤੇ ਭਿੰਡੀ ਲਾਤੀ।
ਅੱਛਾ।
ਹਾਂਜੀ।
ਭਿੰਡੀ ਵੀ ਲਾਤੀ?
ਹਾਂਜੀ।
ਆਪੇ ਲੱਗੇ ਹੋਏ ਆ, ਡਟੇ ਹੋਏ।
ਲਾਤੀ, ਹੁਣ ਪਾਣੀ ਲਾਤਾ ਜੀ, ਸਾਰੀ ਭਿੰਡੀ ਵੀ ਮੈਨੂੰ ਸਾਰੀ ਸਬਜ਼ੀਆਂ ਹਰੀਆਂ ਹੋ ਗਈਆਂ।
ਅੱਛਾ, ਇਹੀ ਸਮਾਂ ਇਹਨਾਂ ਨੂੰ ਲਾਉਣ ਦਾ ਹੈ?
ਹਾਂਜੀ, ਹਾਂਜੀ, ਹਾਂਜੀ।
ਤੇ ਜਿਹੜਾ ਪੁਦੀਨਾ ਧਨੀਆ, ਇਹ ਵੀ ਲੱਗਦਾ?
ਇਹ ਵੀ ਅੱਜ ਕੱਲ੍ਹ ਲੱਗਦਾ ਜੀ।
ਅੱਛਾ।
ਹਾਂਜੀ, ਹਾਂ। ਪੁਦੀਨਾ ਲੱਗਦਾ ਜੀ ਅੱਜ ਕੱਲ੍ਹ।
ਅੱਛਾ, ਪੁਦੀਨਾ ਅੱਜ ਕੱਲ੍ਹ ਲੱਗ ਜਾਂਦਾ।
ਹਾਂਜੀ, ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਸਭ। ਅੱਛਾ, ਹਰੀਆਂ ਮਿਰਚਾਂ ਵੀ ਲੱਗ ਜਾਂਦੀਆਂ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ?
ਬਸ ਠੀਕ ਹੈ ਜੀ।
ਸਭ ਠੀਕ ਹੈ ਘਰਾਂ ਪਰਿਵਾਰ?
ਸਭ ਸੁੱਖ ਨਾਲ।
ਹੈਂ?
ਹਾਂਜੀ।
ਦੇਖੋ ਨਾ, ਪਿੰਡਾਂ ਦੇ ਬੰਦਿਆਂ ਨੂੰ ਮਿਲ ਕੇ ਬੜਾ ਮਜ਼ਾ ਆਉਂਦਾ ਮੈਨੂੰ। ਔਰ ਸ਼ਹਿਰ ਦੇ ਬੰਦੇ ਨੂੰ ਕੋਈ ਕਿਸੇ ਨੂੰ ਬੁਲਾਉਂਦਾ ਨਹੀਂ ਛੇਤੀ ਕਿਤੇ।
ਪਿੰਡਾਂ ਵਿੱਚ ਬੰਦੇ ਮਿਹਨਤੀ ਬਹੁਤ ਹੈ ਜੀ।
ਨਹੀਂ, ਮਿਹਨਤੀ ਵੀ ਹੈ। ਜਿੱਦਾਂ ਆਪਾਂ ਤੁਸੀਂ ਮਿਲੇ ਆ ਹੁਣ, ਹਾਂਜੀ। ਗੱਲਾਂ ਬਾਤਾਂ ਸ਼ੁਰੂ ਹੋ ਗਈਆਂ, ਤੁਸੀਂ ਗੱਲਾਂ ਬਾਤਾਂ ਮਾਰਨ ਲੱਗ ਗਏ ਮੇਰੇ ਨਾਲ। ਹਾਂਜੀ। ਹਾਂਜੀ, ਆਹ ਪਿਆਰ ਮੁਹੱਬਤ ਕਿੱਥੇ ਲੱਭਣਾ?
ਪਿੰਡਾਂ ਵਿੱਚ ਤਾਂ ਜੀ ਲੋਕ ਮਿਹਨਤ ਕਰਕੇ ਰੋਟੀ ਖਾਣ ਵਾਲੇ ਆ ਸਾਰੇ ਬੰਦੇ।
ਸਾਦੇ ਸੁਭਾਅ ਦੇ ਆ।
ਹਾਂਜੀ, ਹਾਂਜੀ।
ਆਹ ਗੱਲਾਂ ਬਾਤਾਂ ਮਾਰਨ ਵਾਲੇ ਆ।
ਹਾਂਜੀ, ਹਾਂਜੀ।
ਹੈਂ? ਕੋਈ ਕਿਸੇ ਨੂੰ ਲੇਗਾ ਤੇਗਾ ਨਹੀਂ ਕਿਸੇ ਨਾਲ ਵੀ ਕਿਆ ਹੈ।
ਆਪਣਾ ਖੇਤ ਦਾ ਕੰਮ ਨੂੰ ਲੱਗ ਜਾਂਦਾ ਜੀ ਅਗਲਾ।
ਹਾਂ, ਜਿਹੜਾ ਆ ਗਿਆ ਉਹਨੂੰ ਪਿਆਰ ਨਾਲ ਬੁਲਾ ਲੈਣਾ।
ਹਾਂਜੀ, ਹਾਂਜੀ।
ਦੇਖੋ ਸਰੋਤੇ, ਤੁਸੀਂ ਵੀ ਕਰਨਾ ਕਮੈਂਟ ਪਿੰਡਾਂ ਵਾਲਿਆਂ ਦੇ ਸੁਭਾਅ ਦੇ ਉੱਤੇ। ਆਪਾਂ ਤੁਰਿਆ ਆਂਦਾ ਸੀਗਾ, ਮੈਂ ਦੇਖਿਆ, ਮੈਂ ਕਿਹਾ ਜਿਹੜਾ ਬੰਦਾ ਸਾਹਮਣੇ ਟੱਕਰ ਗਿਆ ਨਾ, ਉਹਦੇ ਨਾਲ ਗੱਲਾਂ ਮਾਰਨੀਆਂ। ਇਹ ਮਿਲ ਗਏ। ਹੁਣ ਇੱਕ ਹੋਰ ਆਂਦੇ ਉੱਧਰੋਂ ਗੰਨਾ ਚੱਕੀ। ਹੈਂ? ਇਹ ਵੀ ਪਿੰਡ ਦੇ ਹੀ ਹੈ?
ਇਹ ਨਲੋਕੇ ਦਾ ਜੀ ਇਹ।
ਹੈਂ?
ਨਲੋਕੇ ਦਾ। ਇਹ ਬੰਦਾ ਬਹੁਤ ਮਿਹਨਤੀ ਹੈ ਜੀ ਇਹ ਵੀ।
ਅੱਛਾ, ਇਹ ਆ ਰਿਹਾ ਜੀ ਇੱਕ ਬੰਦਾ ਜੀ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ, ਹਾਂਜੀ।
ਹੈਂ? ਹੋਰ ਸੁਣਾਓ? ਬਸ। ਘਰ ਪਰਿਵਾਰ ਸਭ ਠੀਕ ਹੈ? ਬੱਚੇ ਤੁਸੀਂ ਕਹਿੰਦੇ ਬਾਹਰ ਹੈ ਤੇ ਇੱਥੇ ਤੁਸੀਂ ਲੱਗੇ ਹੋਏ ਹੈ?
ਹਾਂਜੀ, ਹਾਂਜੀ।
<laughs> ਮਿਹਨਤ ਕਰਨ ਲੱਗੇ ਹੋਏ ਆ। ਪਾਣੀ ਕਿੱਧਰ ਤੇ ਆ ਰਿਹਾ ਇਹ?
ਪਾਣੀ ਉਹ ਆਪਣੀ ਮੋਟਰ ਦਾ ਹੀ ਹੈ, ਛੱਡਿਆ ਪਾਈਪ ਲਾਇਆ ਹੋਇਆ ਜੀ।
ਅੱਛਾ, ਆਹ ਦੇਖੋ ਜੀ, ਇੱਧਰਲੇ ਪਾਸੇ ਤੇ ਪਾਈਪ ਲੱਗਿਆ ਹੋਇਆ, ਪਾਣੀ ਆ ਰਿਹਾ। ਔਰ ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ? ਮੈਂ ਤਾਂ ਕਿਹਾ ਕਿਤੇ ਗੰਨਾ ਚੱਕਿਆ ਹੋਇਆ, ਡੰਡਾ ਚੱਕਿਆ ਹੋਇਆ। ਹੈਂ? ਡੰਡਾ ਨਾਲ ਰੱਖਣਾ ਪੈਂਦਾ?
ਮਾੜੀ ਗੱਲ ਕਰਨੀ।
ਕੋਈ ਨਹੀਂ, ਕੋਈ ਨਹੀਂ, ਹੋਈ ਜਾਣੀ ਗੱਲ।
ਕੁੱਤੇ ਪੈ ਜਾਂਦੇ।
ਅੱਛਾ, ਇਹ ਆਪਣਾ?
ਆਪਣਾ।
ਇਹ ਆਪਣਾ ਹੈ, ਅੱਛਾ। ਹਾਂਜੀ। ਹੋਰ ਫਿਰ ਇਹਨੂੰ ਦੇਖ ਕੇ ਪੈਂਦੇ। ਇਹ ਨਾਲ ਤੁਰਦਾ ਤੁਹਾਡੇ?
ਨਾਲੇ ਜਾਣਾ ਇਹਨੇ ਸ਼ਾਮ ਨੂੰ ਵੀ।
ਅੱਛਾ।
ਹੁਣ ਫੇਰ ਨਾਲੇ ਆਇਆ।
ਇਹ ਪੂਰੇ ਮੈਂਬਰ ਬਣ ਜਾਂਦੇ ਘਰ ਦੇ, ਹੈ ਨਾ?
ਮੈਂ ਪੂਰੇ।
ਹੈਂ, ਪਿਆਰ ਲੈਂਦੇ ਆ, ਪੂਰਾ ਗੱਲਬਾਤ ਕਰਦੇ ਆ।
ਹਾਂਜੀ।
ਸਰੋਤੇ ਦੇਖੋ ਜੀ, ਕਿੰਨੇ ਵਫਾਦਾਰ ਹੈ। ਕਿਆ ਨਾਂ ਰੱਖਿਆ ਇਹਦਾ?
ਮੋਤੀ।
ਮੋਤੀ? ਹੈਂ? ਵਾਹ ਜੀ ਵਾਹ, ਵਾਹ ਜੀ ਵਾਹ, ਨਾਲੇ ਰਹਿੰਦਾ ਤੁਹਾਡੇ, ਹੈਂ?
ਹਾਂ, ਬਸ ਜ਼ਿਆਦਾਤਰ ਨਾਲੇ ਹੈ।
ਆਪੇ ਤੁਰ ਪੈਣਾ ਨੇ ਜਿੱਧਰ ਨੂੰ ਜਾ ਰਹੇ ਆ। ਹਾਂ। ਹੋਰ ਕਿਆ ਕਰ ਰਿਹਾ ਇਹ?
ਬਸ ਹੁਣ ਕੱਖ ਕੰਡਾ ਵੱਢੂਗੇ।
ਕੱਖ ਕੰਡੇ ਨੂੰ ਲੱਗੇ ਹੋਏ ਆ ਨਾ।
ਹਾਂਜੀ।
ਚਲੋ ਠੀਕ ਹੈ, ਠੀਕ ਹੈ, ਚੰਗਾ ਜੀ। ਅੱਛਾ, ਸਬਜ਼ੀਆਂ ਬੀਜਤੀਆਂ ਮਾੜੀਆਂ ਮਾੜੀਆਂ, ਹੈਂ?
ਹਾਂਜੀ, ਹਾਂਜੀ।
ਸਵੇਰੇ ਸਵੇਰੇ ਲੱਗ ਗਿਆ ਕੇ ਕੰਮ ਪਰ।
ਹਾਂਜੀ, ਹਾਂਜੀ।
ਬਹੁਤ ਵਧੀਆ ਜੀ, ਹੈ।
ਹਾਂਜੀ।
ਨਜ਼ਾਰੇਦਾਰ ਸਿਸਟਮ ਹੈ ਤੁਹਾਡਾ ਤਾਂ।
ਹਾਂਜੀ।
ਆਹ ਦੇਖੋ, ਪੈ ਗਿਆ ਅੰਬਾਂ ਨੂੰ ਬੂਰ। ਆਹ ਦੇਖੋ ਸਰੋਤਿਓ, ਅੰਬਾਂ ਨੂੰ ਬੂਰ ਪੈ ਗਿਆ ਜੀ। ਇਹ ਕਈਆਂ ਕਈਆਂ ਨੂੰ ਪਿਆ ਬੂਰ, ਕਈਆਂ ਨੂੰ ਨਹੀਂ ਪਿਆ।
ਜਿਹਨਾਂ ਨੂੰ ਫਲਾਂ ਲੱਗਣਾ ਜੀ, ਉਹਨਾਂ ਨੂੰ ਪੈ ਗਿਆ, ਬਾਕੀ ਰਹਿ ਗਏ ਜੀ, ਇਹਨਾਂ ਨੂੰ ਪਿੱਛੇ ਪਿਆ ਪਤਾ।
ਹੈਂ?
ਇਹ ਇੱਕ ਇੱਕ ਸਾਲ ਦੀ ਫਸਲ ਹੁੰਦੀ ਹੈ। ਕਈ ਅੰਬਾਂ ਨੂੰ ਤਾਂ ਦੋ ਦੋ ਫਸਲ ਹੁੰਦੀ ਹੈ, ਅੱਧੀ ਅੱਧੀ।
ਅੱਛਾ।
ਕਈ ਦੀ ਇੱਕ ਫਸਲ ਆਈ, ਪਿਛਲੇ ਸਾਲ ਲੱਗ ਗਿਆ ਜਿਹੜਾ, ਐਤਕੀ ਨਹੀਂ ਲੱਗਣਾ ਉਹਨਾਂ ਨੂੰ।
ਅੱਛਾ, ਅੱਛਾ, ਅੱਛਾ। ਉਹ ਐਤਕੀ ਘੱਟ ਲੱਗੂਗਾ, ਮਤਲਬ ਲੱਗੂਗਾ ਤਾਂ ਸਹੀ।
ਐਤਕੀ ਹੈ ਹੀ ਨਹੀਂ, ਇਹ ਅੰਬ ਨੂੰ ਹੈ ਹੀ ਨਹੀਂ।
ਇਹਨੂੰ ਬੂਰ ਹੈ ਨਹੀਂ, ਇਹਨੂੰ ਬੂਰ ਆ ਗਿਆ।
ਹਾਂਜੀ।
ਵਾਹ ਜੀ ਵਾਹ।
ਇਹਨੂੰ ਵੀ ਬਹੁਤ ਲੱਗਣੀ ਹੈ।
ਤੁਹਾਡੇ ਪਿੰਡ ਅੰਬ ਮੈਂ ਸੁਣਿਆ ਬਹੁਤ ਨੇ।
ਬਹੁਤ ਅੰਬ ਹੈ ਜੀ।
ਹੈਂ?
ਬਹੁਤ ਦਰਖਤ ਅੰਬ ਬਹੁਤ ਹੈ।
ਵੱਢਦੇ ਤਾਂ ਨਹੀਂ ਹੁਣ ਲੋਕੀ?
ਨਾ ਜੀ, ਨਾ ਜੀ।
ਹੈਂ, ਅਜੇ ਤੱਕ ਕਾਇਮ ਹੈ ਮਤਲਬ।
ਹਾਂਜੀ, ਹਾਂਜੀ।
ਬਾਕੀ ਕਈ ਪਿੰਡਾਂ 'ਚ ਤਾਂ ਐਂ ਹੋ ਗਿਆ ਨਾ ਵੀ ਦਰਖਤ ਵੱਢ ਹੋ ਗਏ।
ਹਾਂਜੀ, ਜੰਗਲ ਬਣਿਆ ਪਿਆ ਜੀ ਸਾਡਾ ਤਾਂ, ਇੰਨੇ ਦਰਖਤ।
ਅੱਛਾ।
ਹਾਂਜੀ, ਹਾਂ, ਬਹੁਤ ਦਰਖਤ।
ਸਰੋਤੋ, ਰਾਮਪੁਰ ਟੱਪਰੀਆਂ ਪਿੰਡ ਹੈ ਔਰ ਬਹੁਤ ਕੁਦਰਤ ਦੇ ਨੇੜੇ ਹੈ ਇਹ ਪਿੰਡ। ਹਾਂਜੀ, ਘੁੱਗੀਆਂ ਬੋਲ ਰਹੀਆਂ ਦੇਖੋ, ਹੈ ਨਾ।
ਮੋਰ ਬੜੇ ਬੋਲਦੇ ਆ।
ਹਾਂਜੀ ਹਾਂ, ਮੋਰ ਬਹੁਤ ਹੈ ਜੀ ਉਰੇ।
ਅੱਛਾ, ਕਰੀ ਚੱਲੋ ਤੁਸੀਂ ਕੰਮ ਨਾਲ ਨਾਲ, ਕੋਈ ਗੱਲ ਨਹੀਂ, ਗੱਲਾਂ ਬਾਤਾਂ ਵੀ ਹੋਈ ਜਾਣੀਆਂ। ਕੰਮ ਕਾਰ ਕਰੀ ਚੱਲੋ ਨਾਲ ਨਾਲ। ਆਹ ਦੇਖੋ ਜੀ ਸਰੋਤਿਓ, ਆਹ ਹੋ ਰਹੀ ਹੈ ਬਾਗਬਾਨੀ ਮਾੜੀ ਜਿਹੀ ਕਹਿ ਸਕਦੇ ਆ, ਕਿਉਂਕਿ ਇਹ ਜਿਹੜੀਆਂ ਸਬਜ਼ੀਆਂ ਵਗੈਰਾ ਉਹ ਬੀਜੀਆਂ। ਇਹ ਪਾਣੀ ਲੱਗ ਰਿਹਾ ਹੁਣ?
ਪਾਣੀ ਜੀ।
ਇੱਧਰਲੇ ਪਾਸੇ ਕਿਹੜਾ ਬੀਜ ਪਿਆ ਹੋਇਆ?
ਇੱਧਰ ਬੀਜਣੇ ਜੀ, ਟਮਾਟਰ ਲਾਉਂਗਾ ਲਿਆ ਕੇ।
ਅੱਛਾ, ਟਮਾਟਰ ਲਿਆ ਕੇ ਲਾਉਂਗੇ?
ਲਾਉਣੇ ਜੀ, ਪਾਣੀ ਲਾ।
ਨਹੀਂ, ਟਮਾਟਰ ਜਿਹੜਾ ਲਾਉਂਗੇ, ਦੇਸੀ ਲਾਉਂਗੇ, ਕਿਹੜਾ ਲਾਉਂਗੇ?
ਹਾਂ, ਤੇ ਮਿਲਵੇਂ ਲਾ ਦੇਣਾ ਜੀ ਦੋਏ।
ਨਹੀਂ, ਦੇਸੀ ਜ਼ਿਆਦਾ ਵਧੀਆ ਹੁੰਦਾ ਨਾ?
ਹਾਂ, ਦੇਸੀ, ਦੇਸੀ ਵਧੀਆ ਜੀ।
ਦੇਸੀ 'ਚ ਰਸ ਜ਼ਿਆਦਾ ਹੁੰਦਾ।
ਹਾਂਜੀ ਹਾਂ, ਦੇਸੀ ਊਂ ਛੋਟਾ ਰਹਿੰਦਾ।
ਹੈਂ?
ਦੂਆ ਬੜਾ ਹੋ ਜਾਂਦਾ, ਦੇਸੀ ਟਮਾਟਰ ਛੋਟਾ ਰਹਿੰਦਾ। ਜਾਣੀ ਦੋਏ ਮਿਲ
ਨਹੀਂ, ਮੈਂ ਯਾਰ ਉੱਥੇ ਮੰਡੀ ਵਿੱਚ ਦੇਖਦਾ ਕਈ ਵਾਰੀ ਸ਼ਹਿਰਾਂ 'ਚ ਵੀ, ਹਾਂਜੀ। ਦੇਸੀ ਵੀ ਮੋਟਾ ਮੋਟਾ ਟਮਾਟਰ ਵੀ ਹੁੰਦਾ, ਉਹ ਵੈਰਾਈਟੀ ਹੋਰ ਹੁੰਦੀ ਹੈ।
ਦੇਸੀ ਘੱਟ ਮੋਟਾ ਜੀ, ਦੂਆ ਜਿਹੜਾ ਪਹਾੜੀ ਆ ਉਹ ਜ਼ਿਆਦਾ ਮੋਟਾ। ਜਿਹੜਾ ਚੀਜ਼
ਜਿਹੜਾ ਗੋਲ, ਜਿਹੜਾ ਪੂਰਾ ਗੋਲ ਹੁੰਦਾ।
ਹਾਂ, ਉਹ ਦੇਸੀ ਹੈ ਜੀ।
ਉਹ ਦੇਸੀ ਹੈ ਨਾ?
ਉਹ, ਹਾਂਜੀ ਹਾਂ।
ਉਹ ਬੜਾ ਬੜਾ ਵੀ ਹੁੰਦਾ ਥੋੜ੍ਹਾ ਜਿਹਾ, ਐਸੀ ਗੱਲ ਨਹੀਂ, ਛੋਟਾ ਵੀ ਹੁੰਦਾ ਤੇ ਥੋੜ੍ਹਾ ਬੜਾ ਵੀ ਆਉਂਦਾ, ਉਹਦੀ ਵੈਰਾਈਟੀ ਵੱਖਰੀ ਆਉਂਦੀ।
ਐਡੇ ਐਡੇ ਵੀ ਆ ਰਹੇ, ਬੜਾ ਵੀ ਬਹੁਤ ਆ ਰਿਹਾ ਜੀ।
ਅੱਛਾ।
ਹਾਂਜੀ ਹਾਂ।
ਪਰ ਦੇਸੀ ਲਾਣਾ ਤਾ।
ਬਸ ਦੋਏ ਤਰ੍ਹਾਂ ਦੇ ਲਾ ਦੇਣੇ ਜੀ।
ਹੈਂ?
ਦੇਸੀ ਵੀ ਲਾ ਦੇਣਾ, ਦੂਆ ਵੀ ਲਾ ਦੇਣਾ, ਦੋਏ ਲਾ ਦੇਣੇ।
ਅੱਛਾ, ਦੋਏ ਮੇਲ ਦੇ ਲਾ ਦੇਣੇ ਆ।
ਹਾਂਜੀ, ਹਾਂਜੀ।
ਅੱਛਾ, ਟਮਾਟਰ ਉਹ ਵੀ ਜਿਹੜਾ ਮਰਜ਼ੀ ਲੈ ਜਾਓ ਤੋੜ ਕੇ।
ਹਾਂਜੀ, ਜਿਹੜਾ ਮਰਜ਼ੀ ਲੈ ਜਾਓ ਜੀ।
<laughs> ਕਿਆ ਹਾਲ ਚਾਲ ਹੈ ਬਜ਼ੁਰਗੋ? ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ।
ਬਸ ਠੀਕ ਆ, ਉਹ ਅੰਬ ਵਾਲੇ ਤੈਨੂੰ ਉਡੀਕਦੇ ਆ।
ਅੰਬ ਵਾਲੇ ਉਡੀਕਦੇ ਆ?
ਹਾਂ।
ਹੋਰ ਕਿਆ ਹਾਲ ਚਾਲ, ਕਿੱਧਰ ਜਾਏ?
ਬਸ ਵਧੀਆ, ਇੱਧਰ ਹੀ ਘੁੰਮਣ ਆਏ।
ਨਾ, ਇਹ ਤਾਂ ਫਸੇ ਹੋਏ ਕੰਮਾਂ ਨੂੰ, ਕੋਈ ਕੱਖ ਕੰਡੇ ਨੂੰ, ਕੋਈ ਕਹੀ ਲੈ ਕੇ, ਤੁਸੀਂ ਕਿੱਧਰ ਨੂੰ?
ਮੈਨੂੰ, ਮੈਂ ਸੈਰ ਕਰਕੇ ਆਇਆ ਸਾਈਕਲ ਪਰ।
ਲੈ, ਲੈ, ਲੈ।
ਦਰਦ ਕਰਦੇ ਆ।
ਅੱਛਾ, ਸਾਈਕਲ।
ਬੈਠ ਨਹੀਂ ਹੁੰਦਾ ਪੈਰਾਂ ਭਾਰ।
ਅੱਛਾ।
ਉਮਰ ਹੋ ਗਈ ਸਿਆਣੀ, ਤੈਨੂੰ ਪਤਾ ਹੀ ਆ, ਕੀ ਰੋਗ ਲੱਗਦੇ।
ਕਿੰਨੀ ਉਮਰ ਹੋ ਗਈ?
ਹੋ ਗਈ 74 ਦੀ।
74 ਦੀ ਹੋ ਗਈ। ਗੋਡਿਆਂ ਦੀ ਦਿੱਕਤ ਆ, ਬਾਕੀ ਤਾਂ ਫਿੱਟਮ ਫਿੱਟ ਹੈ ਕੰਮ।
ਦਿੱਕਤ ਆ, ਪਹਿਲਾਂ 30-35 ਸਾਲ ਗੱਡੀਆਂ ਪਰ ਲਾਏ।
ਕਿਹੜੀਆਂ ਗੱਡੀਆਂ?
ਆਹ ਸਵਰਾਜ ਦੀਆਂ ਲਿਆਇਆ ਕਰਦਾ, ਜਿਹੜੀ ਛੱਡਣ ਜਾਂਦੇ ਬਾਹਰ ਆਲੇ ਦੁਆਲੇ।
ਅੱਛਾ, ਅੱਛਾ।
ਬੰਬੇ ਆਲੇ ਦੁਆਲੇ, ਸਾਰੀ ਇੰਡੀਆ ਵਿੱਚ ਜਾਂਦੀਆਂ ਨਵੀਆਂ ਗੱਡੀਆਂ।
ਅੱਛਾ।
ਉਹਤੇ ਬਾਅਦ ਦੇਖ ਲਓ ਬਈ, ਜਦ ਦਾ ਹਟਿਆ ਹੁਣ 10 ਸਾਲ ਦਾ।
ਹਾਂ।
ਹੁਣ ਗੋਡੇ ਤੰਗ ਕਰਦੇ।
ਅੱਛਾ।
ਬਸ ਆਹੀ ਕੰਮ ਹੈ ਹੁਣ।
ਦੋਏ ਗੋਡੇ ਤੰਗ ਕਰਦੇ, ਇੱਕ ਕਰਦਾ?
ਦੋਏ ਐ।
ਸਾਈਕਲ।
ਹੁਣ ਤਾਂ ਟਾਈਮ ਪਾਸ ਹੈ, ਮਾੜਾ ਮੋਟਾ ਘੁੰਮ ਆਈਦਾ ਕਿਲੋਮੀਟਰ।
ਨਹੀਂ, ਨਹੀਂ, ਜਿਹਨੂੰ ਚੱਲਦਾ ਰੱਖੂਗੇ, ਇਹਨਾਂ ਨੇ ਸੈੱਟ ਹੋ ਜਾਣਾ ਦੁਬਾਰਾ, ਕੋਈ ਐਸੀ ਗੱਲ ਨਹੀਂ।
ਕਾਹਦਾ?
ਅੱਜ ਕੱਲ੍ਹ ਤਾਂ ਗੋਡੇ ਬਦਲ ਵੀ ਦਿੰਦੇ ਆ।
ਉਹ ਬਦਲਣੇ, ਪੈਸੇ ਬਹੁਤ ਲੱਗਦੇ ਹੁਣ। ਮੈਂ ਸਿਆਣਾ ਕਿਤੇ ਹੂੰ ਜੋ ਤੁਰਨੇ ਤੇ ਨਾ ਰਹਿ ਜਾਵਾਂ। ਹੋਰ ਕਿਆ?
ਨਹੀਂ, ਨਹੀਂ, ਨਹੀਂ।
ਹਾਂ।
ਨਹੀਂ, ਅੱਜ ਕੱਲ੍ਹ ਤਾਂ ਟੈਕਨੀਕਾਂ ਬਹੁਤ ਵਧੀਆ ਆ ਗਈਆਂ, ਕੋਈ ਐਸੀ ਗੱਲ ਨਹੀਂ।
ਤਾਂ ਹੈਗੀਆਂ, ਪਰ ਕਈ ਵਿੱਚ ਬੰਦੇ ਡਰਾਈ ਜਾਂਦੇ, ਕਹਿੰਦੇ ਨੇ ਤੁਰਨੇ ਤੇ ਵੀ ਰਹਿ ਜੂਗਾ, ਰਹਿਣ ਦੇ, ਸਿਆਣੀ ਉਮਰ ਹੈ।
ਅੱਛਾ, ਲੋਕੀ ਡਰਾ ਦਿੰਦੇ ਆ, ਡਰਾਉਣੇ ਵਾਲੇ ਵੀ ਬਹੁਤ ਬੈਠੇ ਨਾ, ਵੀ ਉਹਨੇ ਫਲਾਣੇ ਨੇ ਬਦਲਾਏ ਤੇ ਯਾਰ ਉਹ ਐਂ ਹੋ ਗਿਆ।
ਕਈਆਂ ਦੇ ਖਰਾਬ ਵੀ ਹੋ ਗਏ।
ਹੁਣ ਆਹ ਬਾਈ ਜੀ ਲੱਗੇ ਹੋਏ, ਇਹਨਾਂ ਬਾਰੇ ਕਿਆ ਖਿਆਲ ਹੈ ਤੁਹਾਡਾ? ਕਿਆ ਕਹਿੰਦੇ ਤੁਸੀਂ?
ਤਾਂ ਇਹ ਤਾਂ ਊਈਓ ਫਿਰੀ ਜਾਂਦਾ ਭੱਜਿਆ।
ਹੈਂ?
ਊਈਓ ਭੱਜਿਆ ਫਿਰੀ ਜਾਂਦਾ।
ਅੱਛਾ।
ਇੱਕ ਤਾਂ ਪਿੰਡ ਦਾ ਸਰਪੰਚ ਹੈ।
ਅੱਛਾ।
ਇਹਨੂੰ ਕਹੀਆਂ ਚਲਾਉਣੇ ਦੀ ਲੋੜ ਕਿਆ ਹੈ? ਨਿਆਣੇ ਬਾਹਰ ਹੈ।
ਅੱਛਾ।
ਫੇਰ?
ਮਤਲਬ ਇਹ ਤੁਹਾਡੇ ਹਿਸਾਬ ਨਾਲ ਇਹ ਊਈਓ ਉਹ ਕਰੀ ਜਾਂਦਾ। ਆਹ ਦੇਖੋ ਜੀ, ਕਿਆ ਕਹਿ ਰਹੇ, ਆ ਜਾਓ ਨੇੜੇ ਨੂੰ, ਹੁਣ ਗੱਲ ਕਰੋ ਸਾਹਮਣੇ।
ਮੇਰੇ ਨਾਲ ਘੱਟ ਬੋਲਦਾ ਇਹ।
ਘੱਟ ਬੋਲਦਾ? ਹਾਂ। ਕਿਹੜੀ ਗੱਲੋਂ? ਨਹੀਂ ਬੋਲਦਾ ਤਾਂ।
ਜਿਹੜਾ ਬੰਦਾ ਮਿਹਨਤ ਕਰਕੇ ਰੋਟੀ ਖਾਂਦਾ, ਉਹ ਅੱਜ ਕੱਲ੍ਹ ਦੇ ਟਾਈਮ ਆ, ਉਹ ਅਮੀਰ ਹੀ ਹੈ।
ਹਾਂਜੀ। ਅੱਛਾ।
ਮਿਹਨਤ ਕਰੋ, ਰੋਟੀ ਖਾਓ।
ਨਹੀਂ, ਆਹ ਕਹਿੰਦੇ ਵੀ ਮੇਰੇ ਨਾਲ ਘੱਟ ਬੋਲਦਾ ਤੇ ਅਸੀਂ ਬੁਲਾਏ ਦੇਣੇ ਆਪਣੇ ਚੈਨਲ ਪਰ।
ਹੈਂ? ਆਹ ਤਾਂ ਮਾੜਾ ਮੋਟਾ ਡਾਂਗ ਤਾਂ ਨਹੀਂ ਚੱਲੀ ਵੀ ਸਾਡੀ। ਮਾੜਾ ਮੋਟਾ ਹੈ।
ਨਹੀਂ, ਹੁਣ ਫਿਰ ਤੁਸੀਂ ਜੱਫੀ ਪਾਉਣੀ, ਨੇੜੇ ਆਓ ਜੀ ਸਰਪੰਚ ਸਾਹਿਬ। ਆਓ, ਨਾਲ ਆ ਕੇ ਖੜੋ, ਮੈਂ ਫੋਟੋ ਬਣ ਰਹੀ ਹੈ ਹੁਣ, ਨਾਲ ਖੜੋ ਇਹਨਾਂ ਦੇ ਆ ਕੇ।
ਨਾ, ਜੱਫੇ ਨੂੰ ਮੇਰੇ ਕੋਲ ਡਾਂਗ ਚੱਲੀ।
ਨਹੀਂ, ਨਹੀਂ, ਆ ਜਾ, ਆ ਜਾ। ਲੈ ਦੇਖੋ ਜੀ, ਦੇਖੋ ਜੀ, ਕਿਆ ਵਧੀਆ ਗੱਲਬਾਤ ਹੈ ਜੀ, ਬਿਲਕੁਲ ਸਾਦੇ ਸੁਭਾਅ ਪਿੰਡਾਂ ਦੇ।
ਵਿੰਗਾ ਹੋਈ ਫਿਰੀ ਜਾਂਦਾ ਆਲੇ ਦੁਆਲੇ ਨੂੰ।
ਅੱਛਾ, ਵਿੰਗਾ।
ਹਾਂ, ਪਰ ਜਦ ਵੋਟਾਂ ਪਈਆਂ, ਮੈਂ ਸਾਰਾ ਘੁੰਮਿਆ ਪਿੰਡ ਵਿੱਚ, ਵਾਹ ਸਰਪੰਚ ਬਣਾਉਣਾ।
ਅੱਛਾ।
ਪੁੱਛ ਲਓ ਜੇ ਮੁੱਕਰ ਜਾ।
ਲੈ, ਆਹ ਦੇਖੋ, ਅੱਜ ਤਾਂ ਗੱਲ ਸਿੱਧੀ ਹੋ ਰਹੀ ਹੈ ਜੀ।
ਮੈਂ ਤਾਂ ਸਿੱਧੀ ਦੱਸ ਦਿੰਦਾ ਗੱਲ।
ਹਾਂ।
ਦੱਸ ਦੇ, ਸਾਹਮਣੇ ਬੋਲ ਪਵੇ, ਨਹੀਂ ਘੁੰਮਿਆ।
ਆਹ ਦੇਖੋ ਜੀ।
ਫੇਰ?
ਕਹਿੰਦੇ ਹੁਣ ਦੱਸੋ ਹੁਣ ਘੁੰਮਿਆ ਕਿ ਨਹੀਂ ਘੁੰਮਿਆ? ਚੰਗਾ ਜੀ, ਚੰਗਾ ਜੀ।
ਹੈਲੋ।
ਦੇਖੋ ਜੀ, ਸਿੰਪਲ ਸਾਦੇ ਸੁਭਾਅ ਹੈ।
ਆ ਗਿਆ।
ਅੰਬ ਵਾਲਿਆਂ ਕੋਲ ਜਾਊਂਗਾ ਮੈਂ। ਸਿੰਪਲ ਸਾਦੇ ਸੁਭਾਅ ਜੀ ਲੋਕਾਂ ਦੇ, ਬਹੁਤ ਵਧੀਆ ਹੈ। ਔਰ ਨਜ਼ਾਰੇਦਾਰ ਜਿਹੜਾ ਸੀਨ ਹੈ ਪਿੰਡਾਂ ਦਾ। ਠੀਕ ਹੈ ਬਾਈ ਜੀ, ਬਹੁਤ ਵਧੀਆ ਲੱਗਿਆ, ਗੱਲਾਂ ਬਾਤਾਂ ਹੋ ਗਈਆਂ।
ਠੀਕ ਹੈ ਜੀ।
ਹੈਂ ਜੀ?
ਠੀਕ ਹੈ ਜੀ।
ਹੋਰ ਕਿਆ ਹਾਲ ਚਾਲ?
ਬਸ ਠੀਕ ਹੈ ਜੀ।
ਚਲੋ ਫਿਰ ਮਿਲਾਂਗੇ ਕਦੀ, ਹੈਂ?
Okay, thank you.
ਚੰਗਾ ਜੀ ਸਰੋਤਿਓ, ਤੁਸੀਂ ਵੀ ਕਰਿਓ ਕਮੈਂਟ ਛੋਟੀ ਜਿਹੀ ਗੱਲਬਾਤ ਦੇ ਉੱਤੇ, ਕਿਆ ਜਿਹੜਾ ਹੈ ਤੁਹਾਡਾ ਵਿਊ ਪੁਆਇੰਟ ਬਣਦਾ ਵੀ ਪਿੰਡਾਂ ਦੇ ਬੰਦੇ ਗੱਲਾਂ ਬਾਤਾਂ ਮਾਰਦੇ ਆ। ਮੈਨੂੰ ਕੋਈ ਨਹੀਂ ਜਾਣਦਾ, ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦਾ, ਸਾਰਿਆਂ ਕੋਲ ਖੜ੍ਹ ਜਾਂਦਾ, ਸਾਰੇ ਮੇਰੇ ਨਾਲ ਗੱਲਾਂ ਮਾਰਨ ਲੱਗ ਜਾਂਦੇ ਆ। ਫਿਰ ਮਿਲਾਂਗੇ ਕਿਸੇ ਹੋਰ ਛੋਟੇ ਜਿਹੇ ਵਲੌਗ ਦੇ ਵਿੱਚ। ਧੰਨਵਾਦ।
Thank you.